ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਪ੍ਰੀਤ ਮਾਨਸਾ। ਉਮੀਦ ਕਰਦਾ ਤੁਸੀਂ ਸਾਰੇ ਮੇਰੇ ਭੈਣ ਭਰਾ ਠੀਕ ਹੋਵੋਗੇ। ਦੋਸਤੋ, ਕੱਲ੍ਹ ਮੌਕਾ ਮਿਲਿਆ ਸੀ budlade ਜਾਣ ਦਾ ਕਿਸੇ ਕੰਮੋਂ, ਅਤੇ ਦੇਖ ਕੇ ਮੇਰਾ ਸੱਚੀ ਮਨ ਬਹੁਤ ਖੁਸ਼ ਹੋਇਆ। ਉੱਥੋਂ ਦੀਆਂ ਗਲੀਆਂ, ਰੋਡ ਦੇਖ ਕੇ, ਜਿਵੇਂ ਪਹਿਲਾਂ ਸੜਕਾਂ ਸੀ, ਅੱਗੇ ਗਾਣੇ ਬਣੇ ਹੋਏ ਸੀਗੇ budlade ਦੀਆਂ ਸੜਕਾਂ 'ਤੇ ਵੀ ਇਹਨਾਂ ਦਾ ਬੁਰਾ ਹਾਲ ਹੀ ਰਹੂਗਾ, ਮੈਂ ਨਹੀਂ ਮਾਏ ਜਾਣਾ budlade, ਸੜਕਾਂ ਦਾ ਬੁਰਾ ਹਾਲ ਹੈ। ਅਤੇ ਬਹੁਤ ਬਹੁਤ ਜ਼ਿਆਦਾ ਗਾਣੇ ਲੱਗੇ ਸੀ। ਮੇਰੇ ਧਿਆਨ 'ਚ ਨਹੀਂ, ਸ਼ਾਇਦ ਕੋਈ ਲਾਭ ਹੀਰੇ ਦਾ ਗਾਣਾ ਵੀ ਆਇਆ ਸੀ budlade ਦੀਆਂ ਸੜਕਾਂ 'ਤੇ। ਪਰ ਕੱਲ੍ਹ ਦੇਖਿਆ ਅਤੇ ਬਈ ਜਿਹੜਾ ਦੇਖਿਆ ਸੱਚੀ ਮਨ ਨੂੰ ਬਹੁਤ ਖੁਸ਼ੀ ਮਿਲੀ। ਕੱਲੀ ਕੱਲੀ ਗਲੀ ਬਹੁਤ ਬਣਾਈ ਪਈ ਆ ਯਾਰ MLA ਸਾਹਿਬ ਨੇ। MLA ਉੱਥੇ ਮੌਜੂਦਾ ਮੇਰੇ ਸ਼ਾਇਦ ਪ੍ਰਿੰਸੀਪਲ ਬੁੱਧ ਰਾਮ ਜੀ ਨੇ। ਜਿਹੜਾ ਓਵਰ ਬ੍ਰਿਜ ਬਣਿਆ ਬਾਹਰਲੀ ਸਾਈਡ, ਉਹ ਪੂਰਾ ਇੱਕ ਨੰਬਰ ਕੋਕਾ। ਜਿਹੜੀ ਬਾਜ਼ਾਰ ਨੂੰ ਆਪਾਂ ਐਡੇ ਚੌਂਕ 'ਚੋਂ ਸੜਕ ਜਾਂਦੇ ਅੱਡੇ ਨੂੰ, ਅਸੀਂ ਬਈ ਇੰਨੇ ਵਾਰੀ ਗਏ ਸੀ, ਅਸੀਂ ਤਾਂ ਉਮੀਦ ਹੀ ਛੱਡੀ ਬੈਠੇ ਸੀਗੇ। ਸਹੀ ਗੱਲ ਤੁਹਾਨੂੰ ਦੱਸਾਂ ਮੈਂ ਆਪਦੇ ਦਿਲ ਦੀ ਵੀ ਇਹ ਸੜਕ ਕਦੇ ਬਣ ਜੂਗੀ। ਪਰ ਕਹਿੰਦਾ ਜਦੋਂ ਨੀਤਾਂ ਸੱਚੀਆਂ ਹੋਣ ਤਾਂ ਬੂਰ ਲਾਜ਼ਮੀ ਪੈਂਦਾ। ਅਤੇ ਬਹੁਤ ਸੋਹਣੀਆਂ ਸੜਕਾਂ ਬਣੀਆਂ ਨੇ, ਸੀਵਰੇਜ ਦਾ ਬਹੁਤ ਵਧੀਆ ਹਾਲ ਹੈ, ਕੋਈ ਵੀ ਉੱਥੇ ਆਏ ਨਹੀਂ ਹੈਗਾ ਜਿਵੇਂ ਕਿ ਸਾਡੇ ਮਾਨਸਾ ਸ਼ਹਿਰ 'ਚ ਬੁਰਾ ਹਾਲ ਹੋਇਆ ਪਿਆ ਗਾ। ਬਹੁਤ ਵਧੀਆ ਇੱਕ ਨੰਬਰ ਕੰਮ ਹੈ ਉੱਥੇ। ਪਰ ਦੋਸਤੋ, ਮੈਂ ਨਾ ਜਦੋਂ ਇੱਕ ਉੱਥੇ ਆਪਣੇ ਅੱਡੇ ਤੋਂ ਜਦੋਂ ਉੱਧਰ ਬਾਜ਼ਾਰ ਜੇ ਨੂੰ ਜਾਂਦੇ ਹਾਂ, ਚੌਂਕ ਆਉਂਦਾ ਉੱਥੇ, ਜਿਹੜੀਆਂ ਪੁਰਾਣੀਆਂ ਕਚਹਿਰੀਆਂ ਸੀ ਉੱਥੇ, ਉੱਥੇ ਨਾ ਬੁੱਤ ਲੱਗਿਆ ਬਾਬਾ ਸਾਹਿਬ ਅੰਬੇਦਕਰ ਸਾਹਿਬ ਜੀ ਦਾ। ਉਹਨਾਂ ਦਾ ਬੁੱਤ ਦੇਖੋ ਮੈਨੂੰ ਨਹੀਂ ਲੱਗਦਾ ਵੀ ਉਹ ਕਿਹੜੀ ਵਜ੍ਹਾ ਕਰਕੇ ਬਣਾਇਆ ਗਾ। ਮੈਂ ਆਪਦੀ ਦੱਸਦਾ, ਆਪਦੀ ਰਾਏ ਦੱਸਦਾ ਵੀ ਉਹ ਬਿਲਕੁਲ ਜਮੀ ਛੋਟੇ ਜਿਹੇ ਬੱਚੇ ਵਾਂਗੂ ਬਣਾਇਆ ਹੋਇਆ ਯਾਰ, ਬਿਲਕੁਲ ਛੋਟਾ ਜਿਹਾ ਬਣਾਇਆ, ਐਂ ਮਤਲਬ ਵੀ 2-2.5 ਫੁੱਟ ਜਿਹੇ ਦੀ ਹੈ, ਐਡਾ ਕੀ ਬੁੱਤ ਜਿਹਾ ਲੱਗਿਆ ਮੈਨੂੰ। ਮੈਨੂੰ ਨਹੀਂ ਪਤਾ ਵੀ ਕਿਸ ਬੇਸ ਉਹਨਾਂ ਨੇ ਬਣਾਇਆ, ਬਣਾਉਣ ਵਾਲੇ ਨੇ ਵੀ ਕਾਹਤੋਂ ਬਣਾਇਆ ਗਾ। ਹੋ ਸਕਦਾ ਉਹਨਾਂ ਦੇ ਕੋਈ ਹੋਰ ਦੇਖੋ ਹੋਵੇ ਕੋਈ, ਹੈ ਨਾ। ਅਤੇ ਪਰ ਮੈਨੂੰ ਐਂ ਲੱਗਦਾ ਵੀ ਬਾਬਾ ਸਾਹਿਬ ਅੰਬੇਦਕਰ ਜੀ ਦਾ ਐਡਾ ਵੱਡਾ ਰੁਤਬਾ ਹੋਵੇ।